ਜੀ ਪਾਣੀ ਪਾ ਰਹੇ ਨੇ, ਸਾਡੇ ਪਿੰਡ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਇਹਦੇ ਨਾਲ, ਇਸ ਕਰਕੇ ਅਸੀਂ ਰੋਕ ਰਹੇ ਹਾਂ ਜੀ।
ਸਮੱਸਿਆ ਇਹ ਹੈ ਵੀ ਅਸੀਂ ਇਹ ਪਾਣੀ ਗੰਦਾ ਪੈਣ ਨਹੀਂ ਦੇਣਾ। ਇਹ ਬਿਮਾਰੀ ਸਾਨੂੰ ਬਹੁਤ ਫੈਲਦੀ ਆ, ਸਾਡੇ ਛੇ ਸੱਤ ਮੌਤਾਂ ਹੋ ਗਈਆਂ।
ਕਾਂਗਰਸ ਦੀ ਸਰਕਾਰ ਸਮੇਂ ਸਤਾਰਾਂ ਕਰੋੜ ਦੀ ਲਾਗਤ ਨਾਲ ਟਰੀਟਮੈਂਟ ਪਲਾਂਟ ਜਿਹੜਾ ਸ਼ੁਰੂ ਹੋਇਆ ਸੀ, ਉਹ ਅੱਜ ਬਣ ਕੇ ਤਿਆਰ ਹੋ ਚੁੱਕਿਆ। ਉਸ ਦਾ ਪਾਣੀ ਸੀ ਜਿਹੜਾ ਨੇੜਲੇ ਪਿੰਡ ਦਲੱਦੀ ਦੇ ਟੋਭੇ ਵਿੱਚ ਪਾਇਆ ਜਾਣਾ ਸੀ, ਉਹ ਪੈਪ ਪਾਉਣੇ ਵੀ ਸ਼ੁਰੂ ਕਰ ਦਿੱਤੇ ਸਨ। ਪਿੰਡ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਵਿਰੋਧ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਇਸ ਪਿੰਡ ਦੇ ਵਿੱਚ ਪਹਿਲਾਂ ਹੀ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਫੈਲ ਚੁੱਕੀਆਂ ਨੇ। ਲੋਕਾਂ ਨੂੰ ਡਰ ਦਾ ਮਾਹੌਲ ਆ ਜਿਹੜਾ ਉਹ ਸਤਾ ਰਿਹਾ। ਕਹਿੰਦੇ ਹੁਣ ਅਸੀਂ ਇਹ ਜਿਹੜਾ ਸ਼ਹਿਰ ਦਾ ਗੰਦਾ ਪਾਣੀ ਅਸੀਂ ਆਪਣੇ ਪਿੰਡ ਦੇ ਟੋਭੇ ਵਿੱਚ ਨਹੀਂ ਪੈਣ ਦੇਵਾਂਗੇ। ਉਹਨਾਂ ਵੱਲੋਂ ਧਰਨਾ ਮੁਜ਼ਾਹਰਾ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ। ਕਰੋੜਾਂ ਰੁਪਈਆ ਲੋਕਾਂ ਦਾ ਟੈਕਸ ਦਾ ਜਿਹੜਾ ਲਗਾਇਆ ਜਾ ਰਿਹਾ, ਫਾਲਤੂ ਲਗਾਇਆ ਜਾ ਰਿਹਾ। ਕਹਿੰਦੇ ਇਹ ਪਹਿਲਾਂ ਪਾਣੀ ਸੀ ਜਿਹੜਾ ਜੇਲ੍ਹ ਦੇ ਬੈਕ ਸਾਈਡ ਹੁੰਦਾ ਹੋਇਆ ਕਈ ਪਿੰਡਾਂ ਦੇ ਚੋਇਆਂ ਵਿੱਚ ਜਾਂਦਾ ਸੀ, ਪਰ ਹੁਣ ਇਸ ਨੂੰ ਇਸ ਪਿੰਡ ਦੇ ਟੋਭੇ ਵਿੱਚ ਕਿਉਂ ਪਾਇਆ ਜਾ ਰਿਹਾ? ਪਿੰਡ ਦੇ ਲੋਕਾਂ ਦੀ ਮੰਗ ਆ ਵੀ ਜੇਕਰ ਸਰਕਾਰ ਦਾ ਫੈਸਲਾ ਵਾਪਸ ਨਾ ਲਿਆ ਗਿਆ ਤਾਂ ਅਸੀਂ ਇਹ ਰੋਡ ਨੇ ਜਿਹੜੇ ਜਾਮ ਕਰ ਦੇਵਾਂਗੇ।
ਜੀ ਪਾਣੀ ਪਾ ਰਹੇ ਨੇ, ਸਾਡੇ ਪਿੰਡ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਇਹਦੇ ਨਾਲ, ਇਸ ਕਰਕੇ ਅਸੀਂ ਰੋਕ ਰਹੇ ਹਾਂ ਜੀ।
ਕੀ ਪ੍ਰੋਬਲਮ ਕੀ ਹੈ?
ਪਾਣੀ ਸਾਡੇ ਪਾਣੀ ਉਹਦਾ ਸਾਡੇ ਡਰੇਨ ਵੀ ਨਹੀਂ ਹੈਗੀ ਜਿਹੜੀ ਸਾਡੇ ਪਾਣੀ ਝੱਲ ਲੂਗੇ ਇਹਨੂੰ। ਸਾਡਾ ਟੋਭਾ ਤਾਂ ਪਹਿਲਾਂ ਹੀ ਗੰਦਾ ਹੋਇਆ ਪਿਆ ਜੀ, ਉਹਦੇ ਕਰਕੇ ਅਸੀਂ ਇਹਨੂੰ ਬੰਦ ਕਰ ਰਹੇ ਹਾਂ ਜੀ। ਇਹ ਕਹਿੰਦੇ ਨੇ ਵੀ ਸਰਕਾਰ ਕਹਿੰਦੀ ਹੈ ਵੀ ਅਸੀਂ ਪਾਣੀ ਇਹ 'ਚ ਇੱਥੇ ਹੀ ਪਾ ਦੇਣਾ। ਅਸੀਂ ਸਾਨੂੰ ਕਿਹੜਾ ਵੀ ਪੁੱਛ ਕੇ ਪਲਾਂਟ ਲਾਇਆ ਜੀ। ਸ਼ਹਿਰ ਦਾ ਪਾਣੀ ਆ, ਸ਼ਹਿਰ ਵਾਲੇ ਜਿੱਥੇ ਮਰਜ਼ੀ ਲਿਜਾਣ, ਜਿੱਥੇ ਪਹਿਲਾਂ ਜਾਂਦਾ ਉੱਥੇ ਜਾਵੇ।
ਦਾ ਪਾਣੀ ਸਾਡੇ ਆ ਨਾਲ ਟੋਬੇ 'ਚ ਸੱਟਣ ਨੂੰ ਫਿਰਦੇ ਨੇ ਜੀ। ਬਿਮਾਰੀ ਪਹਿਲਾਂ ਹੀ ਬਹੁਤ ਪਿੰਡਾਂ 'ਚ ਫਸੀ, ਕੈਂਸਰ ਦੀ ਪਈ ਹੋਈ ਹੈ। ਔਰ ਦੂਜੀ ਵੱਡੀ ਗੱਲ, ਸਰਕਾਰ ਦੇ ਦਿਮਾਗ ਅਜੇ ਸੈੱਟ ਨਹੀਂ ਹੈਗਾ। ਕਾਰਨ ਕਾਰਨ ਇਹ ਵੀ ਆ ਜਿਹੜੀ ਸਾਡੀ ਇਹ ਸੜਕ ਹੈ, ਇਹ ਇੱਕ ਸਾਲ ਨੂੰ ਇਹ ਚੌੜੀ ਹੋ ਰਹੀ ਹੈ। ਸਾਰੇ ਸਾਰੇ ਸਰਵੇ ਵਗੈਰਾ ਹੋਏ ਹੋਏ ਨੇ। ਤੁਸੀਂ ਦੇਖੋ ਪਾਈਪ ਸਾਰਾ ਚਾਰ ਫੁੱਟ ਡੂੰਘਾ ਪਾ ਰਹੇ ਨੇ। ਇਹ ਕੱਲ੍ਹ ਨੂੰ ਜਦੋਂ ਬਾਈ ਦੀ ਵੇ ਅਬਲੀ ਤਾਂ ਲੋਕ ਅਸੀਂ ਬਣ ਨਹੀਂ ਦਿੰਦੇ ਇਹਨੂੰ ਬਈ, ਜੇ ਇਹ ਬਣਦੀ ਵੀ ਹੈ ਤਾਂ ਇਹ ਚਾਰ ਫੁੱਟ ਵਾਲੀ ਦੁਬਾਰੇ ਸਰਕਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ, ਸਾਡੇ ਟੈਕਸਾਂ ਦਾ ਪੈਸੇ ਦਾ ਨੁਕਸਾਨ ਹੋ ਰਿਹਾ। ਕੋਈ ਸਰਕਾਰ ਦੀ ਪ੍ਰਪੋਜ਼ਲ ਹੀ ਨਹੀਂ ਹੈਗੀ। ਇਹਨੂੰ ਜਿਹੜਾ ਹੈਗਾ ਪਾਣੀ ਇੱਧਰ ਨੂੰ ਜਾਂਦਾ, ਜਿਹੜਾ ਜੇਲ੍ਹ ਵਾਲੇ ਪਾਸੇ ਨੂੰ, ਓਪਨ ਜੇਲ੍ਹ ਵਾਲੇ ਪਾਸੇ ਨੂੰ, ਉੱਧਰ ਨੂੰ ਭੇਜਣ।
ਉਧਰ ਨੂੰ ਭੇਜਣੇ ਨੂੰ ਇੱਧਰ ਕੀ ਕਰਨਾ? ਨਾਲੇ ਲੋਤੇ ਖੇਤੀ ਨੂੰ ਕੰਮ ਆਵੇ ਪਾਣੀ ਇਹ ਜੇਲ੍ਹ ਦੀ ਨੂੰ।
ਇੱਧਰ ਨਾਲਾ ਵੀ ਨਹੀਂ ਜੀ ਚੱਲਦਾ ਪਾਣੀ ਪੂਣੀ।
ਹਾਂ, ਲੈ ਕਿੱਥੇ ਲੋਕਾਂ ਦੇ ਲੈਂਦੇ, ਜਿੱਧਰੋਂ ਚਾਰ ਰੁਪਏ ਮਿਲਣੇ ਨੇ ਜੀ ਉਧਰ ਨੂੰ ਹੋ ਜਾਂਦੀ ਆ। ਆ ਅੱਜ ਆ ਚਾਰ ਫੁੱਟ ਪਾਉਣ ਲੱਗ ਗਏ ਜੀ, ਕੱਲ ਨੂੰ ਆ ਸਾਲ ਬਾਅਦ ਫਿਰ ਇਹਨੂੰ ਪੱਟਣਗੇ ਜੀ ਵੀ ਹੁਣ ਦੱਸੋ ਕੀ ਕਰੀਏ ਜੀ। ਆ ਹੁਣ ਕਰੋੜਾਂ ਰੁਪਈਆ ਹੁਣ ਬਿੱਲ ਪਾਸ ਹੋ ਜਾਣਗੇ, ਕਰੋੜਾਂ ਫਿਰ ਹੋ ਜਾਣਗੇ।
ਸਮੱਸਿਆ ਇਹ ਹੈ ਵੀ ਅਸੀਂ ਇਹ ਪਾਣੀ ਪ- ਗੰਦਾ ਪੈਣ ਨਹੀਂ ਦੇਣਾ। ਇਹ ਬਿਮਾਰੀ ਸਾਨੂੰ ਬਹੁਤ ਫੈਲਦੀ ਆ। ਸਾਡੇ ਛੇ ਸੱਤ ਮੌਤਾਂ ਹੋ ਗਈਆਂ ਇਹ ਪਾਣੀ ਦੇ ਨਾਲ, ਗੰਦੇ ਨਾਲ। ਹਰੇਕ ਸਾਲ ਸਾਨੂੰ ਡੇਂਗੂ ਹੁੰਦਾ, ਹਰੇਕ ਸਾਲ ਸਾਡੇ ਦੋ ਦੋ ਮਰੀਜ਼ ਮਰਦੇ ਨੇ। ਵੀ ਇਹ ਪਾਣੀ ਅਸੀਂ ਉਰੇ ਪੈਣ ਨਹੀਂ ਦੇਣਾ ਹੈਗਾ ਗੰਦਾ। ਵੀ ਜਿੱਥੇ ਪੈਂਦਾ ਆਇਆ ਉਧਰ ਨੂੰ ਆਪਾਂ ਆਪਣਾ ਪਾਉਣਾ ਚਾਹੀਦਾ, ਚਾਹੇ ਜੇਲ੍ਹ ਵਾਲੇ ਪਾਉਣ, ਚਾਹੇ ਆਪਣਾ ਢਿੰਗੀ ਪਾਉਣ। ਸਾਡੇ ਵੀ ਉਰੇ ਦੇਖ ਲੈ ਪੰਜ ਤਾਂ ਮੁੰਡੇ ਮੁੱਕ ਲਏ, ਇਹਦੇ ਨਾਲ ਕੈਂਸਰ ਹੁੰਦਾ। ਸਾਡਾ ਪਾਣੀ ਸਾਰਾ ਖਰਾਬ ਹੋ ਗਿਆ, ਸਾਡੇ ਬੱਚਿਆਂ ਨੂੰ ਸਾਰਿਆਂ ਨੂੰ ਖਾਜ ਲੱਗੀ ਪਈ ਆ। ਅਸੀਂ ਗਰੀਬ ਬੰਦਿਆਂ ਕਿੱਥੋਂ ਇਲਾਜ ਕਰਾਂਗੇ? ਘਰਾਂ 'ਚ ਸਾਡੇ ਗੋਡੇ ਗੋਡੇ ਪਾਣੀ ਵੜ ਜਾਂਦਾ, ਐਨੇ ਐਨਾ ਸਾਡੇ ਨਾਲੇ ਵਿੱਚ ਘਾਹ ਖੜਾ, ਕੋਈ ਸਾਡੀ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ ਕਰਦਾ। ਉਦੋਂ ਦੇਵਮਾਨ ਆਈ ਤੀ, ਮਿੱਠੀਆਂ ਗੋਲੀਆਂ ਦੇ ਕੇ ਖਰਾ ਕੇ ਗੂਠੇ ਲਵਾ ਕੇ ਅਨਪੜ੍ਹ ਬੁੜੀਆਂ ਤੋਂ ਪਾਰ ਗਿਆ, ਸਾਨੂੰ ਪਤਾ ਨਹੀਂ ਤੀ।
ਪੈਣ ਨਹੀਂ ਦੇਣਾ ਜੀ ਇੱਥੇ ਪਾਣੀ। ਸਾਡੇ ਉੱਥੇ ਘਰ ਨੇ ਕਿ ਜਮੀ ਉੱਪਰ ਕਢਾ ਹੈ ਤੇ ਬਿਮਾਰੀਆਂ ਬਹੁਤ ਜ਼ਿਆਦਾ ਫੈਲਦੀਆਂ ਨੇ ਜੀ। ਕੈਂਸਰ ਵਗੈਰਾ ਹੁੰਦੇ ਨੇ, ਡੇਂਗੂ ਵਗੈਰਾ। ਉਹਦੀ ਸਫਾਈ ਨਹੀਂ ਕੋਈ ਕਰਦਾ ਹੈਗਾ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈਗਾ ਸਾਡੇ 'ਚ। ਅਸੀਂ ਪਾਣੀ ਇਹ ਪੈਣ ਨਹੀਂ ਦੇਣਾ ਹੈਗਾ ਨਾ, ਅਸੀਂ ਪੈਣ ਨਹੀਂ ਦੇਣਾ ਜੀ।
ਪਾਣੀ ਦੇਣਾ।
ਜੇ ਬਿਮਾਰੀਆਂ ਕੈਂਸਰ ਜੀ, ਡੇਂਗੂ।
ਕਿਹੜੇ ਕਿਹੜੇ ਬਿਮਾਰੀਆਂ ਨੇ ਪਿੰਡ 'ਚ ਪਹਿਲਾਂ?
ਖੁਦ ਮੇਰੇ ਘਰ ਵਾਲਾ ਵੀ ਕੈਂਸਰ ਹੋ ਕੇ ਮਰਿਆ ਹੈਗਾ ਜੀ। ਸਾਨੂੰ ਇਹੀ ਬਿਮਾਰੀਆਂ ਜ਼ਿਆਦਾ ਸਾਨੂੰ ਪ੍ਰੋਬਲਮ ਆ। ਬਸ ਪਾਣੀ ਅਸੀਂ ਪੈਣ ਨਹੀਂ ਦੇਣਾ ਹੈਗਾ ਜੀ। ਜੇ ਨਹੀਂ ਰੋਕਣਗੇ ਬਸ ਫਿਰ ਹੈਗੇ ਹੱਲ ਧਰਨਿਆਂ ਦੇ ਜੀ।
ਨਾਭੇ ਦਾ ਪਾਣੀ ਸਾਡੇ ਪਿੰਡ ਦਲੱਦੀ ਟੋਭੇ 'ਚ ਪਾ ਰਹੇ ਨੇ, ਇਹਦਾ ਗਾਹਾਂ ਕੋਈ ਨਿਕਾਸੀ ਹੈ ਨਹੀਂ। ਗੰਦੇ ਪਾਣੀ ਨਾਲ ਉਰੇ ਕਿਵੇਂ ਵਸਾਂਗੇ? ਪਾਣੀ ਪਹਿਲਾਂ ਹੀ ਖਰਾਬ ਹੋ ਚੁੱਕਿਆ ਧਰਤੀ ਦਾ।
ਪਹਿਲਾਂ ਕਿੱਥੇ ਜਾਂਦਾ ਤੇ
ਪਹਿਲਾਂ ਇਹ ਬੌੜਾ ਕੰਨੀ ਜਾਂਦਾ ਸੀ। ਇਹਦੇ ਵਿੱਚ ਪਹਿਲਾਂ ਹੀ ਬਿਮਾਰੀਆਂ ਬਹੁਤ ਨੇ। ਅਸੀਂ ਤਾਂ ਇਹ ਕਹਿੰਦੇ ਆ ਵੀ ਜਿੱਥੇ ਦੀ ਪਹਿਲਾਂ ਪਾਣੀ ਜਾਂਦਾ ਸੀ ਨਾਭੇ ਦਾ, ਸ਼ਹਿਰ ਦਾ ਪਾਣੀ ਉਧਰ ਨੂੰ ਕੱਢਿਆ ਜਾਵੇ, ਸਾਡੇ ਪਿੰਡ ਨਾ ਪਾਇਆ ਜਾਵੇ।